ਨਹੀਂ ਉੱਠਦੀ।
ਆਹ ਬਹੁਤ ਗਲਤ ਚੀਜ਼ ਆ। ਥੋੜੀ ਦੇਰ ਰੁਕ ਜਾਓ, ਐਕਟਿਵ ਜੀ ਹੋ।
ਉਹ ਮੈਂ ਨਹੀਂ ਆਣਾ।
ਮਾਤਾਵਾਂ ਇਹ ਪਾਕਿਸਤਾਨ ਜਾਣ ਦੀ ਤਿਆਰੀ ਕਰ ਰਹੀਆਂ ਨੇ।
ਮੈਂ ਜਾ ਕੇ ਆਇਆ, ਕੰਮ ਕਰਕੇ ਆਇਆ।
ਇਹ ਕਿਹੜਾ ਕੰਮ ਆ ਜਿਹੜਾ ਕਰਕੇ ਆ ਗਏ ਪੱਗ? ਇਹ ਅ, ਸੀਰਤ, ਅੱਜ ਛੁੱਟੀ ਹੋ ਗਈ, ਦੁਬਾਰਾ ਛੁੱਟੀ ਨਹੀਂ ਹੋਣੀ ਹੁੰਦੀ ਹੈਗੀ ਸਕੂਲ।
ਕੱਲ ਨੂੰ ਜਾਏਂਗੀ ਸਕੂਲ ਹੁਣ?
ਸ਼ਾਇਦ ਤੁਹਾਡੀ ਆ।
ਛੁੱਟੀ ਆ।
ਹਰ ਘਰ ਦੇ rules ਹੋਣੇ ਚਾਹੀਦੇ ਨੇ ਕਿ ਨਹੀਂ ਹੋਣੇ ਚਾਹੀਦੇ? ਬੇਢੰਗਿਆਂ ਵਾਂਗੂ ਕੋਈ ਉਧਰ ਨੂੰ ਜਾਂਦਾ ਹੁੰਦਾ, ਕੋਈ ਉਧਰ ਨੂੰ ਜਾਂਦਾ ਹੁੰਦਾ, ਠੀਕ ਆ। ਕਿ ਇੱਕ ਖੁਸ਼ੀ ਦੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਜੋ ਉੱਠ ਕੇ ਫੋਨ ਨਹੀਂ ਦੇਖਣਾ, ਆਪਦਾ ਨਹਾ ਧੋ ਕੇ ਪਹਿਲਾਂ ਆਪਦੇ ਆਪਦੇ ਰੱਬ ਦਾ ਨਾਮ ਲੈਣਾ। ਸੀਰਤ, ਉੱਠ ਪੁੱਤ, ਸਕੂਲ ਜਾਣਾ, ਉੱਠ ਖੜ। ਓਏ ਸੀਰਤ, ਤੁਸੀਂ ਵੀ ਉੱਠ ਖੜੋ। ਹੈਲੋ,
ਹੂੰ।
ਉੱਠ ਕੇ ਸੈਰ ਸੂਰ ਕਰਿਆ, ਉੱਠ ਖੜੋ।
ਉੱਠ ਜਾ।
ਸੀਰਤ, ਲੇਟ ਹੋ ਜਾਏਂਗੀ, ਸਾਢੇ ਛੇ ਹੋ ਗਏ।
ਉੱਠ ਜਾ, ਜਾ ਸਕੂਲ ਜਾਣਾ ਨਹੀਂ? ਨਹੀਂ ਉੱਠਦੀ।
ਆਹ ਬਹੁਤ ਗਲਤ ਚੀਜ਼ ਆ। ਥੋੜੀ ਦੇਰ ਰੁਕ ਜਾਓ, ਐਕਟਿਵ ਜੀ ਹੋ ਲੈਣ ਦਿਓ ਇਹਦੇ ਨਾਲ। ਮੈਂ ਦੱਸ, ਤੁਸੀਂ ਵੀ ਉੱਠ ਖੜੋ ਫਟਾਫਟ।
ਉੱਠਦਾ ਉੱਠਦਾ।
ਸਮਰ ਨੂੰ ਮੈਂ ਉਠਾ ਕੇ ਆਈ। ਸਮਰ, ਉੱਠ ਖੜ। ਓਏ ਓ ਹੀਰੋ ਸਮਰ, ਉੱਠ ਖੜ, ਸਕੂਲ ਨਹੀਂ ਆਣਾ?
ਹੂੰ। ਉਹ ਮੈਂ ਨਹੀਂ ਆਣਾ।
ਉਹ ਸਾਹਿਬ ਸੁੱਤਾ ਪਿਆ ਲੈ। ਆਹ ਦੇਖੋ ਜੀ, ਸਾਡੀਆਂ ਮਾਤਾਵਾਂ ਇਹ ਪਾਕਿਸਤਾਨ ਜਾਣ ਦੀ ਤਿਆਰੀ ਕਰ ਰਹੀਆਂ ਨੇ, ਫਾਰਮ ਫੁਰਮ ਤਿਆਰ ਕਰਦੀਆਂ ਨੇ ਆਪਦੇ। ਆਹ ਦੇਖ ਲਓ ਜੀ ਹਾਲ, ਦੋ ਘੰਟੇ ਹੋ ਗਏ ਇਹਨਾਂ ਨੂੰ ਉਠਾ ਕੇ ਗਿਆਂ ਨੂੰ। ਆਹ ਟੀ-ਸ਼ਰਟ ਪਾ ਕੇ, ਪਰਨਾ ਬੰਨ੍ਹ ਕੇ ਆਪਦਾ ਫੋਨ ਤੇ ਲੱਗੇ ਹੋਏ ਨੇ। ਉਹ ਮੈਡਮ ਜੀ ਸੁੱਤੀ ਪਈ ਉੱਠ ਕੇ ਫੋਨ ਤੇ ਲੱਗ ਗਈ ਤੇ ਨਾ ਉਹ ਸਕੂਲ ਗਈ ਆ ਤੇ ਇਹਨਾਂ ਨੇ ਹਲੇ ਆਪਦੇ ਕੰਮ ਤੇ ਜਾਣਾ ਆ। ਅੱਠ ਵੱਜ ਗਏ।
ਮੈਂ ਜਾ ਕੇ ਆਇਆ, ਕੰਮ ਕਰਕੇ ਆਇਆ।
ਇਹ ਕਿਹੜਾ ਕੰਮ ਆ ਜਿਹੜਾ ਕਰਕੇ ਆ ਗਏ? ਪੱਗ ਬੰਨੇ ਤੋਂ ਬਿਨਾਂ ਤੁਸੀਂ ਪਰਨੇ ਚ ਕਰਕੇ ਆ ਗਏ।
ਸਵੇਰੇ ਸਵੇਰੇ ਬ੍ਰੈਡ ਲੈ ਕੇ ਆਇਆ।
ਇਹ ਆਪਦੀ ਹੈਲਥ ਦਾ ਧਿਆਨ ਨਹੀਂ ਰੱਖਦੇ, ਕੀ ਚੱਕਰ ਆ? ਤੁਹਾਨੂੰ ਕਿਹਾ ਸੀਗਾ ਸੈਰ ਕਰ ਲਓ ਉੱਠ ਕੇ।
ਕੱਲ ਤੋਂ ਸੈਰ ਤੇ ਚੱਲਾਂਗੇ। ਕੱਲ ਕਿੰਨਾ ਸੈਟਰਡੇ ਆ, ਕੱਲ ਨੂੰ ਸੈਰ ਤੇ ਚੱਲਾਂਗੇ ਪੱਕਾ। ਰੱਖ ਬਾਗ।
ਸਮਰ ਆ ਉਹ ਸਾਹਿਬ ਨਾਲ ਜਿਹੜਾ ਆਪਣੇ ਨਾ ਘਰ ਦੇ rules ਬਣਾਉਣ ਵਾਲੇ ਆ।
ਕੀ rules ਬਣਾਉਣੇ ਨੇ?
ਆਪਣੇ ਘਰ ਦੇ ਨਾ rules ਰੈਗੂਲੇਸ਼ਨਸ ਸਾਰਾ ਕੁਝ ਸੈਟਅਪ ਕਰਨ ਵਾਲਾ ਵਾ।
ਪਰਫੈਕਟ, ਵਧੀਆ ਪੂਰਾ।
ਹਾਂ, ਮਾਰਨਿੰਗ ਸਾਰੇ ਇਹ ਅ, ਸੀਰਤ, ਅੱਜ ਛੁੱਟੀ ਹੋ ਗਈ, ਦੁਬਾਰਾ ਛੁੱਟੀ ਨਹੀਂ ਹੋਣੀ ਚਾਹੀਦੀ ਤੇਰੀ। ਸਕੂਲ ਤਾਂ ਰੈਗੂਲਰਲੀ ਜਾਣਾ ਹੀ ਆ।
ਯਾਰ ਇੱਕ ਆਪਾਂ ਸੀਗੇ, ਮੈਂ ਸੀਗੀ, ਨਾਲੇ ਮੈਂ ਗਵਰਨਮੈਂਟ ਸਕੂਲ 'ਚ ਪੜ੍ਹਦੀ ਸੀਗੀ, ਪਰ ਇੰਨਾ ਚਾਅ ਹੁੰਦਾ ਸੀਗਾ ਇੱਕ ਦੋ ਛੁੱਟੀਆਂ ਤੋਂ ਬਾਅਦ ਕਿ ਸਕੂਲ ਜਾਣਾ। ਤੇ ਇੱਕ ਇਹ ਮੈਡਮ ਆ, ਇਹ ਕਹਿੰਦੇ ਨੇ ਮੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ ਜੀ, ਮੈਥੋਂ ਨਹੀਂ ਸਕੂਲ ਜਾ ਹੁੰਦਾ।
ਜਜ਼ਬਾ।
ਹੱਦ ਹੋ ਗਈ ਆ, ਕਿੱਦਾਂ ਦੇ ਬੱਚੇ ਨੇ ਅੱਜ ਕੱਲ, ਪੜ੍ਹ ਕੇ ਹੀ ਨਹੀਂ ਰਾਜੀ ਹੈਗੇ।
ਸੋਚਦੇ ਆ ਕੁਛ।
ਕੀ ਸੋਚੋਗੇ ਤੁਸੀਂ, ਕੀ ਸੋਚੋਗੇ?
ਮੈਂ ਫਾਰਮ ਤਿਆਰ ਕਰ ਲਾਂ। ਮੰਮੀ ਹੁਣਾਂ ਨੇ ਪਾਕਿਸਤਾਨ ਪਾਕਿਸਤਾਨ ਮੰਮੀ ਹੁਣਾਂ ਨੇ ਪਾਕਿਸਤਾਨ ਜਾਣਾ ਵਾ, ਉਹਦੇ ਫਾਰਮ ਮੈਂ ਫਿਲ ਕਰ ਲਿਆ। ਫਿਰ ਬੈਂਸ ਸਾਹਿਬ ਤੋਂ ਸਾਈਨ ਕਰਾ ਕੇ ਆਉਣੇ ਆ, ਬੈਂਸ ਸਾਹਿਬ ਤੋਂ ਸਾਈਨ ਕਰਾਉਣੇ ਆ। ਮੈਂ ਇਹਨਾਂ ਦੇ ਫਾਰਮ ਸੈੱਟ ਕਰ ਰਿਹਾ, ਮੈਂ ਕੰਮ ਕਰਦਾ ਪਿਆ।
ਚਲੋ ਇਹ ਤਾਂ ਕੰਮ ਆ ਜਿਹੜਾ ਬੱਚਿਆਂ ਨੂੰ ਚਮਲਾਉਂਦੇ ਹੋ, ਸਭ ਤੋਂ ਜ਼ਿਆਦਾ ਛੁੱਟੀ ਤੁਸੀਂ ਕਰਾਉਂਦੇ ਹੋ ਜਾਣ ਕੇ। ਉਹ ਉਦਾਂ ਨਹੀਂ, ਉਹਨੂੰ ਮੈਂ ਮਨਾ ਕਰ ਦਿੰਨੀ ਆ, ਜਾਣ ਕੇ ਕਹਿੰਦੇ ਹੋ ਤੁਸੀਂ ਵੀ ਛੁੱਟੀ ਕਰ ਲੈ, ਕੋਈ ਨਾ, ਮੇਰਾ ਬੱਚਾ ਥੱਕ ਗਿਆ, ਮੇਰਾ ਬੱਚਾ ਸਕੂਲ ਜਾ ਕੇ ਇਹ ਉਹ, ਇਦਾਂ ਦੀ ਗੱਲਾਂ ਤੁਸੀਂ ਕਰਦੇ ਹੋ, ਤਾਂ ਕਰਕੇ ਨਹੀਂ ਉਹ ਜਾਂਦੀ ਹੈਗੀ ਸਕੂਲ।
ਕੱਲ ਨੂੰ ਜਾਏਂਗੀ ਸਕੂਲ ਹੁਣ?
ਸ਼ਾਇਦ ਤੁਹਾਡੀ ਆ।
ਕੱਲ ਛੁੱਟੀ ਹੈ।
ਕੱਲ ਨੂੰ ਕਾਹਦੀ ਛੁੱਟੀ ਆ?
ਸੈਕਿੰਡ ਸੈਟਰਡੇ ਹੈ।
ਲਓ ਜੀ, ਫਿਰ ਉਸ ਤੋਂ ਬਾਅਦ ਸੰਡੇ।
ਅੱਛਾ।
ਮੈਂ ਤਾਂ ਕਹਿੰਦੀ ਕੈਨਸਲ ਹੋ ਜਵੇ ਛੁੱਟੀ, ਵਰਕਿੰਗ ਡੇ ਬਣ ਜਵੇ ਤੁਹਾਡਾ।
ਨਹੀਂ ਹੋ।
ਨਹੀਂ, ਇੱਕ ਅੱਧੀ ਛੁੱਟੀ ਤਾਂ ਚਾਹੀਦੀ ਆ ਨਾ ਸੀਰਤ।
ਏਦਾਂ ਹੀ ਹੋਣਾ ਚਾਹੀਦਾ। ਇੱਕ ਅੱਧੀ ਨਹੀਂ, ਉਹ ਹਫ਼ਤੇ 'ਚ ਦੋ ਤਿੰਨ ਦਿਨ ਸਕੂਲ ਜਾਂਦੀ ਹੈ, ਚਾਰ ਉਹਦੀਆਂ ਛੁੱਟੀਆਂ ਹੀ ਹੁੰਦੀਆਂ ਨੇ।
ਹੂੰ
ਨਹੀਂ ਹੋ।
ਸਮਰ ਵੀ ਇਹਦੇ ਨਾਲ ਉੱਪਰ ਸਾਹਿਬ ਦੇ ਨਾਲ ਸੁੱਤਾ ਪਿਆ ਵਾ ਆਰਾਮ ਨਾਲ।
ਜਾ ਕੇ ਸਮਰ ਉਹਨਾਂ ਨੂੰ ਉਠਾ ਉੱਪਰ, ਸਾਹਿਬ ਹੋਣਾ ਨੂੰ। ਰਾਤ ਜਨਮ ਦਿਨ ਮਨਾ ਕੇ ਆਏ ਨੇ, ਮੈਂ ਉਹਨੇ ਸਨੈਪਚੈਟ ਦੇਖੀ ਉਹਨਾਂ ਦੀ, ਰਾਤ ਨੂੰ ਜਨਮ ਦਿਨ ਮਨਾ ਕੇ ਆਏ ਆਪਦੇ ਫਰੈਂਡ ਨਾਲ।
ਚਲੋ ਠੀਕ ਆ, ਪਰ ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ।
ਉਹਨਾਂ ਨੂੰ ਉਠਾ ਜਾ ਕੇ।
ਤੁਸੀਂ ਸਾਰੇ ਦੱਸੋ ਯਾਰ ਕਮੈਂਟ ਕਰਕੇ, ਹਰ ਘਰ ਦੇ ਰੂਲਸ ਹੋਣੇ ਚਾਹੀਦੇ ਨੇ ਕਿ ਨਹੀਂ ਹੋਣੇ ਚਾਹੀਦੇ?
ਰੂ
ਫਸਟ ਆਫ ਆਲ, ਬਾਰਾਂ ਵਜੇ ਤੋਂ ਪਹਿਲਾਂ ਇਹ ਸੌਂਦੇ ਨਹੀਂ, ਠੀਕ ਆ? ਮੈਂ ਲਾਸਟ ਦਸ ਵਜੇ ਤੋਂ ਬਾਅਦ ਮੈਂ ਫੋਨ ਬੰਦ ਕਰਵਾ ਦਿਆ ਕਰਨੇ ਆ।
ਹਾਂ,
ਵਾਈਫਾਈ ਆਫ, ਫੋਨ ਸਾਇਲੈਂਟ, ਆਪਦਾ ਸਾਈਡ ਤੇ ਰੱਖ ਦਿਆ ਕਰੋ।
ਆਪਾਂ ਵਾਈਫਾਈ ਦੀ ਜਿਹੜੀ ਸੋਚ ਆ ਨਾ, ਉਹ ਬੰਦ ਕਰ ਦਿਆ ਕਰੀਏ ਹਨਾ, ਸਾਰਿਆਂ ਦਾ ਵਾਈਫਾਈ ਬੰਦ।
ਹੂੰ ਡੇਟਾ ਵੀ, ਮੋਬਾਈਲ ਡੇਟਾ ਸਾਰਾ ਕੁਝ ਬੰਦ।
ਡ- ਹਾਂ, ਉਹ ਡਾਟਾ ਡਾਟਾ ਵੀ ਹੁੰਦਾ ਸਾਡੇ ਕੋਲ ਤਾਂ ਡਾਟਾ।
ਆਹ
ਹਾਂ, ਸਾਰਾ ਕੁਝ ਬੰਦ ਚਾਹੀਦਾ ਆ। ਫੋਨ ਰੱਖ ਕੇ ਆਪਦਾ ਹੱਦ ਗਿਆਰਾਂ ਵਜੇ, ਗਿਆਰਾਂ ਵਜੇ ਸੌਣੇ ਚਾਹੀਦੇ ਹੋ।
ਹੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਂ ਰੀਲਾਂ ਪਾ ਰਿਹਾ, ਸ਼ਾਰਟਸ ਪਾ ਰਿਹਾ ਵਧੀਆ ਵਧੀਆ YouTube।
ਮੇਰੇ ਖਿਆਲ 'ਚ ਨਾ ਹਰ ਘਰ ਦੇ ਰੂਲਸ ਪਰਫੈਕਸ਼ਨ ਦੇ ਲਈ ਜ਼ਰੂਰੀ ਚਾਹੀਦੇ ਨੇ। ਜਦੋਂ ਆਪਾਂ ਰੂਲਸ ਨਹੀਂ ਬਣਾਉਂਦੇ ਹੈਗੇ ਤਾਂ ਬੇਢੰਗਿਆਂ ਵਾਂਗੂ ਕੋਈ ਉਧਰ ਨੂੰ ਜਾਂਦਾ ਹੁੰਦਾ, ਕੋਈ ਉਧਰ ਨੂੰ ਜਾਂਦਾ ਹੁੰਦਾ, ਠੀਕ ਆ?
ਹਾਂ।
ਰੋਟੀ ਖਾਣ ਦੇ ਟਾਈਮ ਕਿਸੇ ਨੇ ਫੋਨ ਨਹੀਂ ਦੇਖਣਾ, ਸਹੀ ਗੱਲ ਆ ਨਾ? ਰੋਟੀ ਖਾਣ ਦੇ ਟਾਈਮ ਕਿਸੇ ਨੇ ਫੋਨ ਨਹੀਂ ਦੇਖਣਾ।
ਹੂੰ
ਸਵੇਰੇ ਸਭ ਤੋਂ ਪਹਿਲਾਂ ਉੱਠ ਕੇ ਆਪਦਾ ਫਰੈਸ਼ ਹੋ ਕੇ ਪਾਠ ਕਰੋ,
ਹਾਂ, ਇਹ ਤਾਂ ਸਹੀ।
ਠੀਕ ਆ?
ਠੀਕ ਜੋ।
ਫੋਨ ਨਹੀਂ ਚੱਕਣਾ, ਸੁੱਤੇ ਪਏ ਉੱਠ ਕੇ ਫੋਨ ਨਹੀਂ ਚੱਕਣਾ। ਕਿਸੇ ਨੂੰ ਗੁੱਡ ਮਾਰਨਿੰਗ ਦੇ ਮੈਸੇਜ ਮੂਸੇਜ ਕਿਸੇ ਨੂੰ ਨਾ ਅਸੈਪਟ ਕਰਨੇ ਆ ਨਾ ਭੇਜਣੇ ਆ।
ਹੂੰ।
ਬਾਕੀ ਇੱਕ ਖੁਸ਼ੀ ਦੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਜੋ ਤੁਸੀਂ ਸਾਡਾ ਸਾਥ ਦਿੱਤਾ ਹੁਣ ਤੱਕ YouTube ਤੇ ਸਬਸਕ੍ਰਾਈਬਰ ਜਾਂ ਵਿਊਜ਼ ਵਗੈਰਾ ਜਿੰਨੇ ਵੀ ਵੱਧ ਤੋਂ ਵੱਧ ਲਾਈਕ ਕਰਦੇ ਹੋ ਵੀਡੀਓਜ਼ ਨੂੰ, ਉਹਦੇ ਕਰਕੇ ਸਾਡਾ ਜੋ ਚੈਨਲ ਹੈ ਮੋਨੇਟਾਈਜ਼ ਹੋਇਆ ਤੇ ਜੋ ਸਾਡੀ ਫਰਸਟ ਇਨਕਮ ਆ, ਤੇ ਆਪਾਂ ਦੱਸ ਨਹੀਂ ਸਕਦੇ ਹੈ ਕਿਉਂਕਿ ਇਹ YouTube ਦੀ ਗਾਈਡਲਾਈਨਸ ਦੇ ਅਗੇਂਸਟ ਹੁੰਦਾ ਆ, ਪਰ ਸਾਡੀ ਫਰਸਟ ਇਨਕਮ ਆ ਗਈ ਆ। ਸੋ ਉਹਦੇ ਲਈ thank you so ਮੱਚ। ਤੁਸੀਂ ਸਾਡੇ ਨਾਲ ਹੋ ਤਾਂ ਹੀ ਇਹ ਸਾਰਾ ਕੁਝ ਪੋਸੀਬਲ ਹੋਇਆ। ਐਦਾਂ ਹੀ ਸਾਥ ਦਿੰਦੇ ਰਹੋ, ਬਣਾਈ ਰੱਖਿਓ। ਸੋ ਐਦਾਂ ਹੀ ਸਾਡਾ ਸਾਥ ਬਣਾਈ ਰੱਖਿਓ ਹਮੇਸ਼ਾ। ਫਟਾਫਟ ਦਸ ਹਜ਼ਾਰ ਸਬਸਕ੍ਰਾਈਬਰ ਨੇ ਸਾਡੇ ਪੂਰੇ ਕਰ ਦਿਓ ਤੇ ਇਹਦੇ ਨਾਲ ਫਿਰ ਆਪਾਂ ਅੱਗੋਂ ਹੋਰ ਵੀ ਕਾਫੀ ਕੁਝ ਸੋਚਿਆ ਹੋਇਆ, ਕਿਉਂਕਿ ਬਲੌਗਸ ਬਣਾਉਣ ਲਈ ਘੁੰਮਣਾ ਫਿਰਨਾ ਪੈਂਦਾ ਹੈ ਤੇ ਇੰਨਾ ਟਾਈਮ ਹੈ ਨਹੀਂਗਾ, ਕਿਉਂਕਿ ਬੱਚੇ ਸਕੂਲ ਪੜ੍ਹਦੇ ਨੇ, ਜੌਬ ਕਰਦੇ ਨੇ ਤੇ ਸਾਨੂੰ ਵਿੱਚ ਦੀ ਸ਼ੂਟਿੰਗ ਲਈ ਵੀ ਜਾਣਾ ਪੈਂਦਾ, ਘਰ ਦੇ ਕੰਮ ਕਾਰ ਵੀ ਕਰਨੇ ਹੁੰਦੇ ਨੇ। ਸੋ ਇਸ ਕਰਕੇ ਅਸੀਂ ਸੋਚਿਆ ਕਿ ਫੈਮਿਲੀ ਵਿੱਚ ਹੀ ਥੋੜੇ ਬਹੁਤ ਜਿਵੇਂ ਇੱਕ ਦੂਜੇ ਨੂੰ ਚੈਲੰਜਸ ਜਾਂ ਹੁਣ ਅਸੀਂ ਕੁਝ ਮਾਈਂਡ ਵਿੱਚ ਬਹੁਤ ਹੀ ਸੋਹਣਾ ਸੋਚਿਆ ਹੋਇਆ ਆ, ਤਾਂ ਆਪਾਂ ਤੁਹਾਡੇ ਲਈ ਨੈਕਸਟ ਉਹੀ ਲੈ ਕੇ ਆਵਾਂਗੇ। ਕੁਝ ਚੀਜ਼ਾਂ ਹੈਗੀਆਂ ਨੇ ਜਿੱਦਾਂ ਬੱਚੇ ਆ, ਬੱਚਿਆਂ ਨੂੰ ਆਖੇ ਲੱਗਣਾ ਪੈਂਦਾ ਵਾ, ਪਰ ਇਹ ਲੱਗਦੇ ਨਹੀਂ ਹੈਗੇ। ਜੋ ਜੋ ਵੱਡੇ ਹੁੰਦੇ ਨੇ ਇਹ ਕਹਿਣਾ ਨਹੀਂ ਮੰਨਦੇ ਹੈਗੇ। ਮਤਲਬ ਇਹ ਕਹਿੰਦੇ ਨੇ ਕਿ ਤੁਸੀਂ ਮੰਨੋ ਸਾਡੀ ਗੱਲ, ਪੇਰੈਂਟਸ ਨੂੰ ਕਹਿੰਦੇ ਆ, ਅਸੀਂ ਨਹੀਂ ਮੰਨਾਂਗੇ।
ਸਮਰ।
ਸਮਰ ਵੀ ਇਹ ਵੀ ਸੇਮ ਹੀ ਚੀਜ਼ ਆ, ਜਿਉਂ ਜਿਉਂ ਵੱਡੇ ਹੁੰਦੇ ਆ ਸਾਹਮਣੇ ਬੱਚੇ ਜ਼ਿਆਦਾ ਔਖੇ ਹੋ ਜਾਂਦੇ ਨੇ।
ਮੈਂ ਮੰਨਦਾ।
ਸੋ ਮੈਂ ਇਹਨਾਂ ਨੂੰ ਕਿਹਾ ਅਸੀਂ ਵੀ ਤੁਹਾਡੀ ਗੱਲ ਮੰਨਿਆ ਕਰਾਂਗੇ, ਆਪਾਂ ਚੈਲੰਜਸ ਡੇ ਰੱਖ ਲੈਂਦੇ ਆ, ਠੀਕ ਆ। ਇੱਕ ਦਿਨ ਇਹ ਆਪਦੇ ਪੇਰੈਂਟਸ ਨੂੰ ਚੈਲੰਜ ਦਿਆ ਕਰਨਗੇ, ਅਸੀਂ ਅਸੈਪਟ ਕਰਾਂਗੇ, ਪੂਰੇ ਕਰਾਂਗੇ। ਇੱਕ ਦਿਨ ਇਹਨਾਂ ਦਾ ਰੱਖ ਲੈਂਦੇ ਆ ਕਿ ਅਸੀਂ ਦੋਨੇ ਜਾਣੇ, ਮੈਂ ਤੇ ਗਗਨ ਮਿਲ ਕੇ ਇਹਨਾਂ ਨੂੰ ਚੈਲੰਜ ਦਿਆ ਕਰਾਂਗੇ ਬੱਚਿਆਂ ਨੂੰ, ਤੇ ਇਹ ਅਸੈਪਟ ਕਰਿਆ ਕਰਨਗੇ, ਠੀਕ ਆ।
ਪਹਿਲਾਂ ਪੇਰੈਂਟਸ ਦਾ ਰੱਖੋ ਨਾ, ਬੱਚੇ ਪੇਰੈਂਟਸ।
ਬਾਕੀ ਜੋ ਵੀ ਨਹੀਂ ਪੂਰਾ ਕਰ ਸਕੂਗਾ ਉਹਦੀ ਜੋ ਸਜ਼ਾ ਹੋਊਗੀ ਉਹ ਆਪਾਂ ਟਾਈਮ ਤੇ ਤੈਅ ਕਰਿਆ ਕਰਾਂਗੇ।
ਜੋ ਵੀ ਪੈਨਲਟੀ ਲੱਗੂਗੀ।
ਨੈਕਸਟ ਹਾਂ ਪੈਨਲਟੀ ਆਪਾਂ ਬਾਕੀ ਆਪਾਂ ਨੈਕਸਟ ਇਸ ਤੋਂ ਬਾਅਦ ਚ ਸਟਾਰਟ ਕਰਾਂਗੇ। So once again thank you so much ਸਾਰੀਆਂ ਫੈਮਲੀਜ਼ ਨੂੰ, ਸਾਰੀਆਂ ਮਤਲਬ ਇੱਕੋ ਸੁਜੈਸਟ ਕਰੂੰਗੀ ਕਿ ਸਭ ਦੇ rules ਬਣਾਓ ਆਪਦੇ ਆਪਦੇ ਘਰ ਦੇ, ਤਾਂ ਕਿ ਪਰਫੈਕਸ਼ਨ ਮਿਲੇ ਸਭ ਨੂੰ, ਠੀਕ ਆ। ਉਹਦੇ ਹਿਸਾਬ ਨਾਲ ਫੈਮਲੀਜ਼ ਜੋ ਰੈਗੂਲੇਸ਼ਨ ਹੁੰਦੀ ਹੈ, rules ਹੁੰਦੇ ਆ, ਉਹਦੇ ਹਿਸਾਬ ਨਾਲ ਜੋ ਫੈਮਲੀਜ਼ ਨੇ ਸਹੀ ਤਰੀਕੇ ਨਾਲ ਚੱਲਦੀਆਂ ਨੇ। ਮੇਨ ਚੀਜ਼ ਹੈ ਜੀ ਪ੍ਰੋਬਲਮ, ਮੁੱਦਾ ਫੋਨ ਹੁੰਦਾ ਵਾ ਘਰ ਦੇ ਵਿੱਚ। ਜਦੋਂ ਹਸਬੈਂਡ ਕੰਮ ਕਾਰ ਤੋਂ ਆਉਂਦੇ ਨੇ ਤਾਂ ਆਪਦਾ ਆਰਾਮ ਨਾਲ ਬਹਿ ਕੇ ਬੱਚਿਆਂ ਦੇ ਵਿੱਚ ਗੱਲਾਂ ਬਾਤਾਂ ਮਾਰੋ, ਟੀਵੀ ਦੇਖੋ। ਫੋਨਸ ਨੂੰ ਮੈਂ ਤਾਂ ਕਹਿੰਦੀ ਆ ਆਫ ਕਰਕੇ ਸਾਈਡ ਤੇ ਰੱਖ ਦਿਆ ਕਰੋ, ਅਵੋਇਡ, ਦਸ ਵਜੇ ਤੋਂ ਬਾਅਦ ਫੋਨ ਬੰਦ ਕਰ ਦਿਆ ਕਰੋ, ਠੀਕ ਆ।
ਅਵੋਇਡ ਕਰੋ।
ਮਾਰਨਿੰਗ ਉੱਠ ਕੇ ਜੋ ਵੀ ਆਪਣੇ ਸਿੱਖ ਭੈਣ ਭਾਈ ਨੇ ਜਾਂ ਦੋ ਜੋ ਦੂਜੇ ਧਰਮਾਂ ਨੂੰ ਬਿਲੋਂਗ ਕਰਦੇ ਨੇ, ਉਹ ਜਿਹੜੇ ਵੀ ਮਤਲਬ ਮੰਦਿਰ ਜਾਣ, ਜਿੱਧਰ ਵੀ ਜੋ ਵੀ ਪੂਜਾ ਪਾਠ ਕਰਦੇ ਨੇ, ਮਾਰਨਿੰਗ ਉੱਠ ਕੇ ਆਪਣੀ ਲਾਈਫ ਦਾ ਰੂਲ ਬਣਾ ਲਓ ਕਿ ਸੁੱਤੇ ਪਏ ਉੱਠ ਕੇ ਫੋਨ ਨਹੀਂ ਦੇਖਣਾ, ਆਪਦਾ ਨਹਾ ਧੋ ਕੇ ਪਹਿਲਾਂ ਆਪਦੇ ਆਪਦੇ ਰੱਬ ਦਾ ਨਾਮ ਲੈਣਾ। ਇਹਦੇ ਨਾਲ ਤੁਸੀਂ ਦੇਖਿਓ ਤੁਹਾਡੀ ਲਾਈਫ ਖੁਸ਼ੀਆਂ ਨਾਲ ਭਰੂਗੀ। ਤੁਸੀਂ ਜੋ ਮੰਗੋਗੇ ਆਪਦੇ ਆਪਦੇ ਰੱਬ ਤੋਂ ਉਹ ਤੁਹਾਨੂੰ ਜ਼ਰੂਰ ਮਿਲੂਗਾ। So thank you again, bye, ਮਿਲਦੇ ਹਾਂ ਨੈਕਸਟ ਵੀਡੀਓ 'ਚ।